ਆਪਣੀ ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਦਾ ਸਵਾਗਤ ਹੈ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਸ਼੍ਰੀ Hemkund Sahib ਲਈ ਯਾਤਰਾ ਦਾ ਆਪਣਾ ਦੂਜਾ ਦਿਨ ਆ ਤੇ ਆਪਾਂ Rishikesh ਤੋਂ ਸ਼੍ਰੀ ਗੋਬਿੰਦ ਘਾਟ ਤੱਕ ਜਾਵਾਂਗੇ, ਉਹ ਤੋਂ ਬਾਅਦ ਆਪਣੀ ਪੈਦਲ ਯਾਤਰਾ ਕਰਾਂਗੇ। ਆਓ ਮਿਲਦੇ ਹਾਂ ਰਾਹ ਦੇ ਵਿੱਚ। ਤੁਸੀਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਆ ਤੇ ਚੈਨਲ ਦੇ ਵੀਡੀਓ ਦੇ ਨੀਚੇ ਆਪਣਾ ਇੱਕ ਪਿਆਰਾ ਜਿਹਾ ਕਮੈਂਟ ਦੇਣਾ ਆ। ਉਹ ਸਾਹਮਣੇ ਜਿਹੜੇ ਟਾਵਰ ਲੱਗੇ ਹੋਏ ਨੇ, ਉਹ ਹੈਗੇ ਆ ਬੰਜੀ ਜੰਪਿੰਗ ਵਾਲੇ। ਇੰਡੀਆ ਦਾ ਸਭ ਤੋਂ ਹਾਈਐਸਟ ਜਿਹੜਾ ਬੰਜੀ ਜੰਪਿੰਗ ਆ, ਉਰੇ ਆ। ਤੇ ਨਾਲ ਹੀ ਹੋਰ ਵੀ ਕਾਫੀ ਤਰ੍ਹਾਂ ਦੇ ਝੂਲੇ ਵਗੈਰਾ ਲੱਗੇ ਹੋਏ ਨੇ। ਖਾਸਾ ਰੌਣਕ ਮੇਲਾ ਹੁੰਦਾ ਆ। Rishikesh ਤੋਂ ਤਕਰੀਬਨ 9-10 ਕਿਲੋਮੀਟਰ ਅੱਗੇ ਆ ਤੇ ਕਰਦਾ ਤਾਂ ਕੋਈ ਕੋਈ ਆ। 109 ਮੀਟਰ ਆ ਇਹ, 109 ਮੀਟਰ ਦੀ ਆ। ਆਹ ਲੱਗਿਆ ਹੋਇਆ ਲੰਗਰ ਪਟਿਆਲੇ ਵਾਲਿਆਂ ਦਾ, ਤੇ ਹਜੇ ਤਿਆਰ ਨਹੀਂ ਹੈਗਾ। ਤੇ ਇੱਧਰ ਰੌਣਕ ਮੇਲਾ ਹੁੰਦਾ ਸ਼ਾਮ ਨੂੰ ਦੇਖਣ ਵਾਲਾ। ਬਹੁਤ ਝੂਲੇ ਵਗੈਰਾ ਖਾਸੇ ਲੱਗੇ ਹੋਏ ਨੇ। Rishikesh ਤੋਂ 10-12 ਕਿਲੋਮੀਟਰ ਅੱਗੇ ਆ ਗਏ ਆਪਾਂ। ਤੇ ਸਵੇਰੇ ਤੁਸੀਂ ਦੇਖਿਆ ਹੋਣਾ ਜਦੋਂ ਮੈਂ ਵੀਡੀਓ ਸ਼ੁਰੂ ਕੀਤੀ ਉਹ ਸੀਗੀ, ਬੋਲ ਨਹੀਂ ਹੋ ਰਿਹਾ ਸੀਗਾ। ਦਰਅਸਲ ਯਾਦ ਹੀ ਨਹੀਂ ਰਿਹਾ ਕਿ ਬਰੱਸ਼ ਕੀਤਾ ਨਹੀਂ ਹੈਗਾ, ਇਸ ਕਰਕੇ ਨਾ ਥੋੜ੍ਹਾ ਜਿਹਾ ਮਤਲਬ ਬੋਲਣ ਦੇ ਵਿੱਚ ਇੱਦਾਂ ਦਿੱਕਤ ਜਿਹੀ ਆਉਂਦੀ ਸੀਗੀ। ਤੇ ਹੁਣ ਆ ਕੇ ਉਰੇ ਬਰੱਸ਼ ਕੀਤਾ ਆ, ਚਾਹ ਪੀਤੀ ਆ ਤੇ ਰਾਤ ਥੋੜ੍ਹਾ ਜਿਹਾ ਨੀਂਦ ਨਹੀਂ ਆਈ ਹੈਗੇ, ਸੁੱਤੇ ਨਹੀਂ ਹੈਗੇ। ਤੇ ਰੂਮ ਸੀਗਾ, ਪਰ ਗਰਮੀ ਬਹੁਤ ਸੀਗੀ ਰਾਤ Rishikesh, ਤੇ ਫਿਰ ਉਹ ਬਾਹਰ ਅਸੀਂ ਸੋ ਗਏ ਸੀਗੇ। ਬਾਹਰ ਮੱਛਰ ਸੀਗਾ, ਨੀਂਦ ਸਾਰੀ ਰਾਤ ਆਈ ਨਹੀਂ ਹੈਗੀ। ਤੇ ਸਵੇਰੇ 4 ਵਜੇ ਮੀਂਹ ਆ ਗਿਆ, ਫਿਰ ਉੱਠ ਕੇ ਫਿਰ ਅਸੀਂ ਜਾਗਦੇ ਰਹੇ ਤੇ ਇਦਾਂ ਸੀਗਾ ਮਾਹੌਲ। ਤੇ ਸਵੇਰੇ ਫਿਰ 5 ਕੁ ਵਜੇ ਨਹਾ ਧੋ ਕੇ ਤੇ 6-7 ਕੁ ਵਜੇ ਨੂੰ ਅਸੀਂ ਅੱਗੇ ਦੇ ਸਫ਼ਰ ਲਈ ਰਵਾਨਾ ਹੋ ਗਏ ਸੀਗੇ। ਹੁਣ ਅਸੀਂ 12 ਕੁ ਕਿਲੋਮੀਟਰ, 12-13 ਕਿਲੋਮੀਟਰ ਅੱਗੇ ਖੜ੍ਹੇ ਆ Rishikesh ਤੋਂ। ਤੇ ਸਾਹਮਣੇ ਆਹ ਪੁਲ ਪਿਛਲੇ ਸਾਲ ਵੀ ਤੁਸੀਂ ਆਹ ਵੀਡੀਓ ਦੇ ਵਿੱਚ ਦੇਖਿਆ ਹੋਣਾ ਆ। ਤੇ ਆਹ ਪੁਲ ਆ ਉਹ ਜਿਵੇਂ ਰਾਤ ਵਾਲੀ ਵੀਡੀਓ 'ਚ ਤੁਸੀਂ Rishikesh ਵਾਲੀ ਵੀਡੀਓ 'ਚ ਦੇਖਿਆ ਹੋਣਾ ਆ, ਤੇ ਉੱਦਾਂ ਦਾ ਹੀ ਆ ਪੁਲ ਇਹ। ਚਲੋ ਚੱਲਦੇ ਆ ਪੁਲ ਦੇ ਉੱਤੇ ਆਪਾਂ। ਤੇ ਸ਼ਿਵ ਗੰਗਾ ਹੋਮ ਸਟੇ ਹੈ। ਉਹ ਬਹੁਤ ਤੇਜ਼ ਆ ਪਾਣੀ। ਆਹ ਚੋਬਰ ਵੀ ਸਾਡੇ ਨਾਲ ਆਇਆ ਆ, ਸ਼ਰਮਾ ਗਿਆ ਮੁੰਡਾ। ਤੇ ਚੱਲਦੇ ਆ ਪੁਲ ਦੇ ਉੱਤੇ। ਮਾਲਾ ਪਿੰਡ ਖੜੇ ਆ ਇਸ ਟਾਈਮ ਤੇ ਇਦਾਂ ਦਾ ਮਾਹੌਲ ਆ। ਹੋਮ ਸਟੇ ਵਗੈਰਾ ਉਰੇ ਵੀ ਹੈਗੀਆਂ ਨੇ, ਪਰ ਮਹਿੰਗੀਆਂ ਹੋਣਗੀਆਂ ਕਿਉਂਕਿ ਵਿਊ ਪੁਆਇੰਟ ਦੇ ਹੀ ਪੈਸੇ ਅੱਜ ਕੱਲ੍ਹ। ਤੇ Rishikesh ਤੋਂ ਚੱਲ ਕੇ ਆਪਾਂ Dev Prayag ਪਹੁੰਚ ਗਏ। ਉਹ ਸਾਹਮਣੇ ਦੋ ਨਦੀਆਂ ਦਾ ਸੰਗਮ, ਇੱਕ ਹੈਗੀ ਆ ਭਾਗੀਰਥੀ ਤੇ ਅਲਕਨੰਦਾ ਦੂਜੀ ਨਦੀ। ਦੋਨੇ ਨਦੀਆਂ ਮਿਲ ਕੇ ਗੰਗਾ ਬਣ ਜਾਂਦੀਆਂ ਨੇ। ਤੇ ਅੱਗੇ ਹੁੰਦੇ ਹੋਏ Rishikesh, Haridwar ਤੇ ਗੰਗਾ ਅੱਗੇ ਵਹਿ ਜਾਂਦੀ ਆ। ਸਾਹਮਣੇ ਸ਼ਹਿਰ ਆ Dev Prayag. ਸੰਗਮ ਭਾਗੀਰਥੀ ਤੇ ਅਲਕਨੰਦਾ ਦਾ। ਉਹ ਸਾਹਮਣੇ ਵਾਲੀ ਜਿਹੜੀ ਨਦੀ ਆ, ਆਪਾਂ ਉਸ ਤਰਫ ਜਾਣਾ ਆ। ਉਹ ਸਾਹਮਣੇ ਰੋਡ ਆ। ਤੇ Dev Prayag ਤੋਂ 2-3 ਕਿਲੋਮੀਟਰ ਅੱਗੇ ਆ ਕੇ ਇਹ HP ਦਾ ਪੈਟਰੋਲ ਪੰਪ ਆਉਂਦਾ ਆ। 10 ਕੁ ਮਿੰਟ ਰੈਸਟ ਕਰਨੀ ਆ ਤੇ ਨਾਲੇ ਪਾਣੀ ਧਾਣੀ ਪੀ ਲਾਂਗੇ, ਸਰੀਰ ਜੇ ਰਿਲੈਕਸ ਕਰ ਲਾਂਗੇ, ਕਿਉਂਕਿ ਲਗਾਤਾਰ ਹੀ ਚੱਲ ਰਹੇ ਆ। ਉਦੋਂ ਚਾਹ ਪੀਤੀ ਸੀਗੀ, ਉਹ ਤੋਂ ਬਾਅਦ ਫਿਰ ਰੁਕੇ ਨਹੀਂ ਗੇ ਕਿਤੇ ਤੇ ਲਗਾਤਾਰ ਹੀ ਚੱਲ ਕੇ Dev Prayag ਪਹੁੰਚਿਆ। ਤੇ ਅੱਜ ਸ਼ਾਮ ਦਾ ਆਪਣਾ ਹੈਗਾ ਆ, ਆਪਾਂ ਜਿਹੜਾ ਆ ਗੋਬਿੰਦ ਘਾਟ ਤੱਕ ਪਹੁੰਚ ਜਾਈਏ ਟਾਈਮ ਸਿਰ ਤੇ ਉੱਥੇ ਆਪਾਂ ਕਮਰਾ ਵਗੈਰਾ ਮਿਲ ਸਕੇ, ਰਾਤ ਵਾਂਗੂ ਹਰਾਸਮੈਂਟ ਨਾ ਹੋਵੇ। ਤੇ ਬਣੇ ਰਹੋ ਸਫ਼ਰਾਂ ਨਾਲ, ਮਿਲਦੇ ਹਾਂ ਅੱਗੇ।
ਸਾਡੀ ਜਿਹੜੀ ਲਾਸਟਿਕ ਵਾਲੀ ਰੱਸੀ ਸੀਗੀ, ਉਹ ਟੁੱਟ ਗਈ ਤੇ ਬੈਗ ਗਿਰ ਗਏ ਨੀਚੇ। ਕਾਫੀ ਦੂਰ ਜਾ ਕੇ ਪਤਾ ਲੱਗਿਆ ਵੀ ਬੈਗ ਗਿਰ ਗਿਆ। ਤੇ ਹੁਣ ਅਸੀਂ ਆਹ ਰੱਸੀ ਲਿੱਤੀ ਹੈ ਗਾਉਣ ਵਾਲੀ। ਇਹ ਵੀ ਇੱਕੋ ਪੂਰੇ ਸ਼ਹਿਰ ਦੇ ਵਿੱਚ ਇੱਕੋ ਪੀਸ ਮਿਲਿਆ। ਇਹਦੇ ਨਾਲ ਬੰਨ੍ਹ ਕੇ ਕੰਮ ਚਲਾਉਂਦੇ ਹਾਂ, ਬਾਕੀ ਗਾਂਹ ਮਿਲ ਗਈ ਤਾਂ ਹੋਰ ਲੈ ਲਾਂਗੇ। ਸਾਹਮਣੇ ਜਿਹੜਾ ਸਕਰੀਨ ਦੇ ਉੱਤੇ ਤੁਸੀਂ ਮੰਦਿਰ ਦੇਖਦੇ ਪਏ ਹੋ, ਉਹ ਹੈਗਾ ਮਾਤਾ ਧਾਰੀ ਦੇਵੀ ਦਾ ਮੰਦਿਰ। ਜ਼ਿਆਦਾ ਡੀਪ ਜਾਣਕਾਰੀ ਤਾਂ ਹੈ ਨਹੀਂ, ਪਰ ਇੱਥੇ ਆ ਮੰਦਿਰ ਦੀ ਮਾਨਤਾ ਬਹੁਤ ਆ ਤੇ ਪਾਣੀ ਬਹੁਤ ਆ, ਕਿਉਂਕਿ ਡੈਮ ਬਣਾ ਕੇ ਅੱਗੇ ਪਾਣੀ ਨੂੰ ਰੋਕਿਆ ਹੋਇਆ, ਬੰਨ੍ਹ ਮਾਰਿਆ ਹੋਇਆ ਤੇ ਵਿੱਚੇ ਕਿਸ਼ਤੀਆਂ ਭਜਾਈ ਫਿਰਦੇ ਨੇ ਟੂਰਿਸਟਾਂ ਦੀਆਂ, ਟੂਰਿਸਟਾਂ ਨੂੰ ਵਿੱਚ ਬਿਠਾ ਕੇ ਤੇ ਇੱਕ ਦੋ ਗੇੜੇ ਕਢਾਉਂਦੇ ਆ ਤੇ ਚਾਰ ਪੈਸੇ ਲੈਂਦੇ ਨੇ। ਮਾਤਾ ਧਾਰੀ ਦੇਵੀ ਦਾ ਮੰਦਿਰ ਸ਼੍ਰੀਨਗਰ ਤੋਂ ਅੱਗੇ ਆ ਗਏ ਆਪਾਂ। ਤੇ ਮੱਛਰ ਬਹੁਤ ਆ ਵੱਡਾ ਵੱਡਾ ਜਿਹਾ, ਕੈਮਰੇ ਦੀ ਸਕਰੀਨ ਦੇ ਅੱਗੇ ਘੁੰਮੀ ਜਾਂਦਾ ਆ। ਸੰਗਤ ਆਉਂਦੀ ਆ ਮੱਥਾ ਟੇਕਣ ਤੇ ਸੰਗਤ ਜਾਈ ਜਾਂਦੀ ਆ ਵਾਪਸ ਮੱਥਾ।
ਜਗ੍ਹਾ ਘੱਟ ਸੀ ਨਾ। ਹੈਂ? ਜਗ੍ਹਾ ਘੱਟ ਸੀ ਨਾ। ਹੈਂ? ਸੱਪ ਵਾਂਗੂ ਵਿੰਗ ਵਲੇਵੇਂ ਖਾਂਦੀ ਸੜਕ। ਤੇ ਮੇਰੀ ਉਂਗਲੀ ਦੇਖੋ, ਇੱਥੋਂ ਅੱਧਾ ਘੁੰਮ ਕੇ ਉਰੇ ਆਏ ਆ ਆਪਾਂ। ਸੱਪ ਵਾਂਗੂ ਵਿੰਗ ਵਲੇਵੇਂ ਖਾਂਦੀ ਸੜਕ। ਨਗਰ ਪਾਲਿਕਾ ਜੋਤਰਮਠ, ਆਪਕਾ ਸਵਾਗਤ ਹੈ। ਝਰਨਿਆਂ ਦੇ ਨਾਲ ਸਵਾਗਤ। ਤੇ Rishikesh ਤੋਂ ਚੱਲ ਕੇ ਆਪਾਂ ਜੋਸ਼ੀਮਠ ਪਹੁੰਚ ਗਏ ਸੀਗੇ ਕੱਲ੍ਹ। ਸਮਾਂ ਹੁਣ ਤਕਰੀਬਨ 7 ਵਜੇ ਦਾ ਹੋਇਆ ਆ। ਤੇ ਕੱਲ੍ਹ ਬਾਰਿਸ਼ ਹੋਣ ਕਰਕੇ ਵੀਡੀਓ ਜਿਹੜੀ ਆ ਉਹਦਾ ਐਂਡ ਨਹੀਂ ਕਰ ਸਕੇ। ਤੇ ਹੁਣ ਜੋਸ਼ੀਮਠ ਤੋਂ ਚੱਲ ਕੇ ਆਪਾਂ ਜਾਣਾ ਆ ਗੋਬਿੰਦ ਘਾਟ ਤੱਕ। ਰਾਤ ਲੇਟ ਹੋ ਗਏ ਸੀਗੇ, ਬਾਰਿਸ਼ ਜ਼ਿਆਦਾ ਹੋਣ ਕਰਕੇ ਫਿਰ ਜੋਸ਼ੀਮਠ ਹੀ ਰੁਕਣਾ ਪਿਆ।
ਸਿੰਗਲ ਰਸਤੇ ਹੋਣ ਕਰਕੇ ਸਾਰੇ ਰਾਹ ਤੇ ਟ੍ਰੈਫਿਕ ਹੋਣੀ ਆ, ਕਿਉਂਕਿ Hemkund Sahib ਤੇ Badrinath ਜਾਣ ਲਈ ਇਹੀ ਸਿੰਗਲ ਰਸਤਾ ਆ। ਆ ਸਾਰੇ ਰਾਹ ਤੇ ਤੁਹਾਨੂੰ ਟ੍ਰੈਫਿਕ ਹੀ ਮਿਲੂਗੀ। ਹੁਣ ਆਪਾਂ ਘੱਟੋ ਘੱਟ 6-7 ਕਿਲੋਮੀਟਰ ਪਹਾੜ ਉਤਰਾਂਗੇ, ਉਸ ਤੋਂ ਬਾਅਦ ਫਿਰ ਆਪਾਂ Hemkund Sahib ਵੱਲ ਨੂੰ ਚੜ੍ਹਾਈ ਚੜਾਂਗੇ। Vishnu prayag ਹਾਈਡੋ 400 ਐਲੀਵੇਸ਼ਨ।
Rishikesh ਤੋਂ ਕੱਲ ਚੱਲੇ ਸੀ ਆਪਾਂ ਸਵੇਰੇ, ਰਾਤ ਆਪਾਂ ਪਹੁੰਚੇ ਜੋਸ਼ੀ ਮਠ ਤੇ ਮੀਂਹ ਪੈਣ ਕਰਕੇ ਅੱਗੇ ਨਹੀਂ ਜਾ ਸਕੇ। Rishikesh ਇੱਥੋਂ ਹੈਗਾ 261 ਕਿਲੋਮੀਟਰ ਤੇ ਜੋਸ਼ੀ ਮਠ ਤੋਂ ਆਪਾਂ 9 ਕਿਲੋਮੀਟਰ ਥੱਲੇ ਆ ਗਏ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਨਵੀਂ ਵੀਡੀਓ ਆਪਾਂ ਇੱਥੋਂ ਅੱਗੇ ਦੀ ਬਣਾਵਾਂਗੇ ਤੇ ਰਾਤ ਵੀਡੀਓ the and ਨਹੀਂ ਕਰ ਸਕੇ ਸੀ, ਇਸ ਕਰਕੇ ਅੱਜ ਸਵੇਰੇ ਐਂਡ ਕਰ ਰਹੇ ਹਾਂ, 19 ਤਰੀਕ 6ਵਾਂ ਮਹੀਨਾ 2025। ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਤੇ ਵੀਡੀਓ ਦੇ ਨੀਚੇ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।